ਹੋ ਚੱਲ ਬੁੱਲਿਆ ਚੱਲ ਉੱਥੇ ਚੱਲੀਏ, ਹੋ ਜਿੱਥੇ ਸਾਰੇ ਅੰਨੇ, ਹੋ ਨਾ ਕੋਈ ਸਾਡੀ ਜਾਤ ਪਛਾਣੇ ਤੇ ਨਾ ਕੋਈ ਸਾਨੂੰ ਮੰਨੇ। ਓ ਹੋ ਹੋ।
ਕਿਆ ਬਾਤ, ਕਿਆ ਬਾਤ। ਅੱਜ ਕੱਲ੍ਹ ਐਨੀਮੇਸ਼ਨ ਦਾ ਦੌਰ ਹੈ, ਤੁਹਾਡਾ ਜਿਹੜਾ ਕੰਮ ਹੈ ਜ਼ਿਆਦਾਤਰ ਐਨੀਮੇਸ਼ਨ ਨੇ ਲੈ ਲਿਆ, ਲੇਕਿਨ ਜੋ ਹੱਥ ਦੀ ਕਲਾ ਹੈ, ਅੱਜ ਵੀ ਜਿਹੜੀ ਤੁਹਾਡੇ ਕੋਲ ਮਹਾਰਤ ਹੈ, ਉਹਦੀ ਵੈਲਿਊ ਬਹੁਤ।
ਹਾਂਜੀ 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 ਹਾਂਜੀ। ਜੀ ਜੀ ਜੀ। ਹਾਂਜੀ, ਬਿਲਕੁਲ ਹੈ, ਇਹ ਰਹੂਗੀ ਔਰ ਵੈਲਿਊ ਪਈ ਹੈ, ਪੈ ਰਹੀ ਹੈ। ਇੱਕ ਚੀਜ਼ ਓਰੀਜਨਲ ਹੁੰਦੀ ਸੀ, ਇੱਕ ਉਹਨੂੰ ਫਿਲਮਾਇਆ ਜਾ ਰਿਹਾ, ਇੱਕ ਦਿਖਾਵਾ ਕੀਤਾ ਜਾ ਰਿਹਾ, ਤਾਂ ਇਹ ਫਰਕ ਤਾਂ ਦੇਖੋ ਰਹੇਗਾ ਹੀ, ਹੈ ਨਾ।
ਅੱਜ ਦੇ ਟਾਈਮ 'ਚ ਦਿਖਾਵਾ ਜ਼ਿਆਦਾ ਹੋ
ਜਿਵੇਂ ਮੰਨ ਲਓ ਫੋਰ ਐਗਜ਼ਾਮਪਲ, ਕਿਸੇ ਟਾਈਮ ਗੱਡਿਆਂ 'ਤੇ ਬਰਾਤ ਜਾਂਦੀ ਸੀ ਜਾਂ ਜਾਂਦੇ ਸੀ ਲੋਕ, ਉਹ ਨੈਚੁਰਲ ਸੀ, ਉਦੋਂ ਉਹੀ ਸੋਰਸ ਸੀ ਉਹਨਾਂ ਕੋਲੇ, ਹੈ ਨਾ। ਗੱਡੇ ਤੋਂ ਪਹਿਲਾਂ ਨਹੀਂ ਹੋਏਗਾ ਤਾਂ ਪੈਦਲ ਜਾਂਦੇ ਸੀ। ਜਦੋਂ ਉਹਨਾਂ ਕੋਲੇ ਕੋਈ ਚੀਜ਼ ਆ ਗਈ ਤਾਂ ਉਹਨਾਂ ਨੇ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਉਹ ਤੋਂ ਬਾਅਦ ਮਰੂਤੀ ਕਾਰ ਆ ਗਈ, ਉਹਨਾਂ ਨੇ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ।
ਬਸ,
ਬਹੁਤ ਪੁਰਾਣੀ ਚੀਜ਼ ਹੈ ਜਿਹੜੀ ਦੁਬਾਰਾ ਤੁਸੀਂ ਕਹਿ ਲਓ, ਜਿਵੇਂ ਕੋਈ ਆਪਾਂ ਜਿਵੇਂ ਵਿਆਹ ਦੇ ਕਲਚਰ ਦੀ ਗੱਲ ਕਰ ਰਹੇ ਹੋ ਤੁਸੀਂ, ਹਰ ਚੀਜ਼ ਹੀ ਦੁਬਾਰਾ ਮੋੜ ਲੈ ਰਹੀ ਹੈ।
ਕਿਉਂਕਿ ਅੱਜ ਕੱਲ੍ਹ ਨਾ ਸਰਪ੍ਰਾਈਜ਼ ਦਾ ਟ੍ਰੈਂਡ ਚੱਲ ਪਿਆ ਜ਼ਿਆਦਾ। ਮਤਲਬ ਕਿ ਜੋ ਕੋਈ ਇਹ ਕੋਈ ਇਸ ਵਿਸ਼ੇ 'ਤੇ ਨਹੀਂ ਮੈਂ ਕਹਿ ਰਿਹਾ, ਕਿਸੇ ਵੀ ਤੁਸੀਂ ਕੰਮ 'ਚ ਲਾ ਲਓ, ਜੇਕਰ ਕੋਈ ਸਰਪ੍ਰਾਈਜ਼ ਦਿੰਦਾ, ਕੋਈ ਬਾਹਰੋਂ ਆਇਆ, ਜਾਂ ਉਹ ਸਰਪ੍ਰਾਈਜ਼ ਦਾ ਇੱਕ ਅਲੱਗ ਜਿਹੜਾ ਵੱਖਰਾ ਨਜ਼ਾਰਾ, ਹਰੇਕ ਕੋਈ ਲੁਤਫ ਲੈਣਾ ਚਾਹੁੰਦਾ ਉਹਦਾ।
ਹਾਂਜੀ ਹਾਂਜੀ ਹਾਂਜੀ, ਕਿਸੇ ਵਿੱਚ। ਜੀ ਜੀ। ਹੂੰ। ਜੀ ਜੀ ਜੀ। ਜੁੜਦੇ।
ਪੁਰਾਣਾ ਕਲਚਰ ਦੁਬਾਰਾ ਫਿਰ ਸ਼ੁਰੂ ਹੋ ਗਿਆ।
ਹਾਂਜੀ ਹਾਂ।
ਭਾਵੇਂ ਹੁਣ ਆਪਾਂ ਤੁਸੀਂ ਗੱਲ ਤੋਰ ਲਈ ਪ੍ਰੀ ਵੈਡਿੰਗ ਦੀ, ਆਪਾਂ ਗੱਲਬਾਤ ਕਰ ਲਈ, ਸੈੱਟ ਲੱਗੇ ਹੋਏ ਨੇ ਪੁਰਾਣੇ ਕੱਚੇ ਘਰਾਂ ਦੇ ਸੈੱਟ ਲਾ ਤੇ ਲੋਕਾਂ ਨੇ, ਉਹ ਵੀ ਇੱਕ ਅਗਲੇ ਦਾ ਕਾਰੋਬਾਰ ਬਣ ਗਿਆ।
ਹਾਂਜੀ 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 ਹਾਂਜੀ। ਕਾਰੋਬਾਰ ਹੈ, ਹਾਂਜੀ ਹਾਂਜੀ।
ਲੇਕਿਨ ਉਹ ਸਾਰਾ ਪੁਰਾਣੇ ਜਿਹੜੇ ਸਿੰਪਲ ਸਾਦੇ ਸੂਟ ਪਾ ਕੇ, ਹੈ ਨਾ, ਪ੍ਰੀ ਵੈਡਿੰਗ ਬਣਵਾਉਣੀ, ਉਹ ਪੁਰਾਣਾ ਕਲਚਰ ਲੋਕ ਚਾਹੁਣ ਲੱਗ ਗਏ ਕਿ ਠੀਕ ਹੈ ਯਾਰ, ਪੁਰਾਣਾ ਕਲਚਰ ਵਧੀਆ ਸੀਗਾ।
ਹਾਂ, ਵਧੀਆ ਸੀ।
ਅੱਜ ਦੇ ਟਾਈਮ ਦੇ ਵਿੱਚ ਰਿਸ਼ਤੇ ਨਾਤੇ ਇੰਨੇ ਟੁੱਟਣ ਲੱਗ ਗਏ, ਉਹ ਮਾਡਰਨਾਈਜੇਸ਼ਨ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਆਪਸੀ ਜਿਹੜੀ ਫਿੱਕ ਪੈ ਗਈ, ਯਾਨੀ ਕਿ ਪੈਸੇ ਦੀ ਦੌੜ 'ਚ ਬੰਦਾ ਇੰਨੇ ਭੱਜਣ ਲੱਗ ਗਿਆ ਕਿ ਬੰਦੇ ਨੂੰ ਇਹ ਨਹੀਂ ਪਤਾ ਕਿ ਮੇਰਾ ਕਿਹਦੇ ਨਾਲ ਕਿਹੜਾ ਰਿਸ਼ਤਾ।
ਹੂੰ ਜ਼ਿਆਦਾ ਹੋ। ਹਾਂਜੀ ਹਾਂ। ਕਿਹਦੇ ਨਾਲ ਕਿਹੜਾ ਰਿਸ਼ਤਾ, ਬਿਲਕੁਲ ਸਹੀ ਹੈ। ਮੈਂ ਉਹੀ ਕਹਿ ਰਿਹਾ ਹੈਗਾ ਵੀ ਇੱਕ।
ਸੋ ਜ਼ੀ ਪੰਜਾਬੀ ਪੋਡਕਾਸਟ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਵਿਆਹ ਦੇ ਕਲਚਰ ਦੀ। ਭਾਵੇਂ ਕਿ ਪੁਰਾਣੇ ਸਮੇਂ ਦੇ ਵਿੱਚ ਵਿਆਹ ਦੇ ਆਪੋ ਆਪਣੇ ਰੀਤੀ ਰਿਵਾਜ ਸਨ, ਲੇਕਿਨ ਅਜੋਕੇ ਸਮੇਂ ਦੇ ਵਿੱਚ ਉਹ ਰੀਤੀ ਰਿਵਾਜ ਕਾਫੀ ਹੱਦ ਤੱਕ ਬਦਲ ਵੀ ਗਏ ਨੇ। ਲੇਕਿਨ ਇਹ ਸਭ ਦੇ ਦਰਮਿਆਨ ਹਰੇਕ ਕੋਈ ਆਪਣੇ ਅਨੋਖੇ ਤਰੀਕੇ ਦੇ ਨਾਲ ਵਿਆਹ ਸਮਾਗਮ ਕਰਵਾ ਰਿਹਾ, ਜਿਸ ਤਰੀਕੇ ਦੇ ਨਾਲ ਕਿਸੇ ਵੀ ਸ਼ਖਸੀਅਤ ਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਉਸੇ ਤਰੀਕੇ ਨਾਲ ਕਰਵਾ ਰਿਹਾ। ਲੇਕਿਨ ਅੱਜ ਕੱਲ੍ਹ ਇੱਕ ਸੋਸ਼ਲ ਮੀਡੀਆ 'ਤੇ ਇੱਕ ਚੀਜ਼ ਬਹੁਤ ਵਾਇਰਲ ਹੋ ਰਹੀ ਹੈ ਕਿ ਜਦੋਂ ਵੀ ਕਿਸੇ ਦਾ ਵਿਆਹ ਹੈ, ਉਸ ਦੇ ਵਿੱਚ ਇੱਕ ਵੀਰ ਹੈ, ਉਹ ਜਾਂਦੇ ਨੇ, ਉਹਨਾਂ ਨੂੰ ਇਨਵਾਈਟ ਜਦੋਂ ਕਰਦੇ ਨੇ ਵਿਆਹ ਵਾਲੇ, ਤਾਂ ਉਸ ਦੇ ਵਿੱਚ ਜਾ ਕੇ ਉਹਨਾਂ ਦੀ ਵਿਆਹ ਵਾਲੀ ਨੈਚੁਰਲ ਇੱਕ ਪਿੱਕ ਜਿਹੜੀ ਆ ਉਹ ਕ੍ਰੀਏਟ ਕੀਤੀ ਜਾਂਦੀ ਹੈ, ਯਾਨੀ ਕਿ ਆਰਟ ਦੀ ਗੱਲਬਾਤ ਹੋਏਗੀ। ਸੋ ਸਾਡੇ ਨਾਲ ਸਰਬਜੀਤ ਸਿੰਘ ਜੀ ਜੁੜੇ ਨੇ। ਸਰਬਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ ਜੀ ਮੀਡੀਆ।
ਸਤਿ ਸ਼੍ਰੀ ਅਕਾਲ ਜੀ। ਜੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਅੱਜ ਕੱਲ੍ਹ ਮੈਂ ਦੇਖਿਆ ਕਿੰਨੀ ਵਾਰੀ ਤੁਹਾਡੀਆਂ ਜਿਹੜੀਆਂ ਰੀਲਾਂ ਦੇਖੀਆਂ ਨੇ ਮੈਂ, ਤੁਸੀਂ ਹੂਬਹੂ ਤਸਵੀਰ ਬਣਾ ਦਿੰਦੇ ਹੋ ਲਾੜਾ ਲਾੜੀ ਦੀ।
ਜੀ ਜੀ
ਤਾਂ ਇਹ ਕਿੱਦਾਂ ਅਸਲ ਦੇ ਵਿੱਚ ਮਾਈਂਡ ਦੇ ਵਿੱਚ ਤੁਹਾਡੇ ਆਇਆ ਵੀ ਮੈਂ ਵਿਆਹ 'ਤੇ ਜਾ ਕੇ ਹੀ ਉਸ ਤਰੀਕੇ ਨਾਲ ਤਿਆਰ ਕਰਕੇ ਮੌਕੇ 'ਤੇ ਦੇਣੀ ਆ? ਅਕਸਰ ਆਪਾਂ ਦੇਖਦੇ ਹਾਂ, ਆਪਾਂ ਕਿਸੇ ਮੇਲੇ 'ਤੇ ਜਾਂਦੇ ਹਾਂ ਜਾਂ ਫਿਰ ਹੁਣ ਲੇਕ 'ਤੇ ਵੀ ਉੱਥੇ ਕਈ Artist ਬੈਠੇ ਨੇ, ਲੇਕਿਨ ਤੁਸੀਂ ਵਿਆਹ ਵਾਲਾ ਕਲਚਰ ਨਵਾਂ ਤੋਰਾ ਤੋਰਤਾ।
ਜੀ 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 ਜੀ। ਹਾਂਜੀ ਹਾਂ, ਅਸਲ ਦੇ ਵਿੱਚ ਸਮੇਂ ਦੇ ਨਾਲ ਵੈਸੇ ਮੈਂ ਦੱਸਣਾ ਚਾਹੂੰਗਾ ਵੀ ਇਹ ਨਵੀਂ ਚੀਜ਼ ਨਹੀਂ ਹੈ, ਇਹ ਬਹੁਤ ਪੁਰਾਣੀ ਚੀਜ਼ ਹੈ ਜਿਹੜੀ ਦੁਬਾਰਾ ਤੁਸੀਂ ਕਹਿ ਲਓ ਜਿਵੇਂ ਕੋਈ ਆਪਾਂ ਜਿਵੇਂ ਵਿਆਹ ਦੇ ਕਲਚਰ ਦੀ ਗੱਲ ਕਰ ਰਹੇ ਹੋ ਤੁਸੀਂ, ਹਰ ਚੀਜ਼ ਹੀ ਦੁਬਾਰਾ ਮੋੜ ਲੈ ਰਹੀ ਹੈ।
ਹੂੰ ਹੂੰ
ਇਹ ਚੱਲਦਾ ਆ ਰਿਹਾ। ਜਿਵੇਂ ਹੁਣ ਪੁਰਾਣੀਆਂ ਚੀਜ਼ਾਂ ਤੁਸੀਂ ਅੱਜ ਕੱਲ੍ਹ ਸਿੰਗਿੰਗ 'ਚ ਦੇਖੋਗੇ, ਪੁਰਾਣਾ ਅੱਜ ਕੱਲ੍ਹ ਮੈਂ ਦੇਖ ਰਿਹਾ ਬੜਾ ਤੂੰਬੇ ਨਾਲ ਉਹ ਗਾ ਰਹੇ ਨੇ, ਪੁਰਾਣੀਆਂ ਚੀਜ਼ਾਂ ਮੁੜ ਕੇ ਆ ਰਹੀਆਂ ਨੇ, ਹੈ ਨਾ।
ਹੂੰ
ਅਤੇ ਉਵੇਂ ਹੀ ਜਿਵੇਂ ਆਪਾਂ ਜਾ ਕੇ ਜਦੋਂ ਕੈਮਰੇ ਦਾ ਨਹੀਂ ਸੀ ਜ਼ਮਾਨਾ, ਜਾਂ ਤੁਸੀਂ ਕਹਿ ਲਓ ਵੀ ਜਦੋਂ ਕੈਮਰਾ ਫੋਨ 'ਚ ਨਹੀਂ ਸੀਗਾ, ਪਰ ਇਹ ਸੀਗਾ ਉਦੋਂ ਜਿਹੜੇ ਕੋਈ ਰਾਜੇ ਮਹਾਰਾਜੇ ਸੀ ਉਹਨਾਂ ਦੇ ਉਦੋਂ ਹੱਥ ਨਾਲ ਹੀ ਤਸਵੀਰ ਬਣਦੀ ਸੀਗੀ ਆਪਣੀ, ਜਾ ਕੇ ਸਾਹਮਣੇ ਬਿਠਾ ਕੇ ਉਹਨਾਂ ਨੂੰ ਉੱਦਾਂ ਬਣਾਇਆ ਕਰਦੇ ਸੀਗੇ।
ਹੂੰ ਜੀ।
ਇਹ ਕਨਸੈਪਟ ਕਿੱਥੋਂ ਆਇਆ? ਵੈਸੇ ਇਹ ਕਨਸੈਪਟ ਬਹੁਤ ਪੁਰਾਣਾ ਹੈ ਜੀ। ਇਹ ਹੁਣ ਵੀ ਗੋਰਿਆਂ ਦੇ ਵਿੱਚ ਤਾਂ ਅੱਜ ਵੀ ਕਰਦੇ ਆ, ਪਰ ਆਪਣੇ ਪੰਜਾਬ ਦੇ ਵਿੱਚ ਚਲੋ ਮੈਨੂੰ ਮੌਕਾ ਮਿਲਿਆ ਜਾਂ ਤੁਸੀਂ ਕਹਿ ਲਓ ਕੋਈ ਮੱਥ ਕੇ ਨਹੀਂ ਕੀਤਾ ਸੀਗਾ। ਮੈਂ ਕਰ ਤਾਂ ਬਹੁਤ ਟਾਈਮ ਤੋਂ ਰਿਹਾ ਸੀ, ਬਟ ਰੀਸੈਂਟਲੀ ਜਦੋਂ ਨਵੰਬਰ ਦੇ ਵਿੱਚ ਮੈਂ ਕੀਤਾ ਤਾਂ ਉਹ ਇੰਨਾ ਜ਼ਿਆਦਾ ਚੱਲ ਗਿਆ ਅਤੇ ਵਾਇਰਲ ਹੋ ਗਿਆ। ਉਸ ਤੋਂ ਬਾਅਦ ਤਾਂ ਹੁਣ ਇਹ ਬਹੁਤ ਜ਼ਿਆਦਾ ਡਿਮਾਂਡ 'ਚ ਹੈਗਾ ਗਾ ਅਤੇ ਬਸ ਹੁਣ ਚੱਲੀ ਜਾ ਰਿਹਾ।
ਹੂੰ ਹੂੰ
ਹੁਣ ਇਹ ਨਵਾਂ ਇੱਕ ਟਰੈਂਡ ਹੋ ਗਿਆ ਹੈ ਜ਼ਰੂਰ ਜੀ।
ਇਹ ਚਲੋ ਵੈਸੇ ਤੁਸੀਂ ਵੀ ਦੱਸ ਰਹੇ ਹੋ ਕਿ ਪੁਰਾਣਾ ਹੈ, ਤਾਂ ਕਿੰਨਾ ਕੁ ਉਸ ਮੌਕੇ 'ਤੇ ਖੁਸ਼ੀ ਮਹਿਸੂਸ ਕਰਦੇ ਹੋ ਜਾਂ ਫਿਰ ਇਹ ਕਿੰਨਾ ਕੁ ਵਕਤ ਲੱਗਦਾ ਐਟ ਪ੍ਰੈਜ਼ੈਂਟ ਮੌਕੇ 'ਤੇ ਉਹ ਤਸਵੀਰ ਘੜ ਕੇ ਜਿਹੜੀ ਹੈ ਕਿਸੇ ਨੂੰ ਦੇਣੀ?
ਹੂੰ। ਹਾਂਜੀ ਹਾਂਜੀ
ਕਿਉਂਕਿ ਇੱਕ ਤਾਂ ਲਾੜਾ ਲਾੜੀ ਦੇ ਲਈ ਵੀ ਸਰਪ੍ਰਾਈਜ਼ ਲਈ ਗੱਲ ਹੁੰਦੀ ਹੈ ਇਹ ਵੀ, ਹੈ ਨਾ, ਉਹ ਜਿਹੜੀ ਅੰਦਰੋਂ ਖੁਸ਼ੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਨਾ ਸਰਪ੍ਰਾਈਜ਼ ਦਾ ਟਰੈਂਡ ਚੱਲ ਪਿਆ ਜ਼ਿਆਦਾ।
ਹਾਂਜੀ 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 ਹਾਂਜੀ
ਮਤਲਬ ਕਿ ਜੋ ਕੋਈ ਇਹ ਕੋਈ ਇਸ ਵਿਸ਼ੇ 'ਤੇ ਨਹੀਂ ਮੈਂ ਕਹਿ ਰਿਹਾ, ਕਿਸੇ ਵੀ ਤੁਸੀਂ ਕੰਮ 'ਚ ਲਾ ਲਓ, ਜੇਕਰ ਕੋਈ ਸਰਪ੍ਰਾਈਜ਼ ਦਿੰਦਾ, ਕੋਈ ਬਾਹਰੋਂ ਆਇਆ ਜਾਂ ਉਹ ਸਰਪ੍ਰਾਈਜ਼ ਦਾ ਇੱਕ ਅਲੱਗ ਜਿਹੜਾ ਵੱਖਰਾ ਨਜ਼ਾਰਾ, ਹਰੇਕ ਕੋਈ ਲੁਤਫ ਲੈਣਾ ਚਾਹੁੰਦਾ ਉਹਦਾ।
ਹਾਂਜੀ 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 ਕਿਸੇ ਵਿੱਚ ਹਾਂ ਜੀ ਜੀ। ਹੂੰ। ਵਕ ਜੀ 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 ਜੀ। ਉਵੇਂ ਹੀ ਬਸ ਇਹਦੇ ਵਿੱਚ ਵੀ ਇਹ ਹੁੰਦਾ ਜੀ, ਜਦੋਂ ਕਿਉਂਕਿ ਬੜਾ ਉਹਨਾਂ ਦੇ ਕਈ ਵਾਰ ਤਾਂ ਇਹ ਵੀ ਹੁੰਦਾ ਵੀ ਲਾੜਾ ਲਾੜੀ ਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡਾ ਕੁਛ ਇੱਧਰ ਕੁਛ ਬਣ ਰਿਹਾ ਜਾਂ ਕਿਸੇ ਸਰਪ੍ਰਾਈਜ਼ ਹੀ ਹੁੰਦਾ ਉਹ, ਹੈ ਨਾ।
ਹੂੰ ਸਰਪ੍ਰਾਈਜ਼ ਲਈ।
ਅਤੇ 3 ਤੋਂ 4 ਘੰਟੇ ਮੈਨੂੰ ਲੱਗ ਜਾਂਦੇ ਜੀ ਇਸ ਚੀਜ਼ ਲਈ। ਥੋੜ੍ਹਾ ਹੁੰਦਾ ਤਾਂ ਡਿਫੀਕਲਟੀ ਆ, ਕਿਉਂਕਿ ਬਹੁਤ ਸਾਰੇ ਦੋਸਤਾਂ ਨੇ ਤਾਂ ਦੇਖਿਆ ਵੀ ਹੈ ਮੈਨੂੰ ਅਕਸਰ, ਮੈਂ ਕਿੰਨੇ ਵਿਆਹਾਂ ਦੇ ਵਿੱਚ ਕਰ ਚੁੱਕਿਆ, ਅਤੇ ਉਹ ਖੜ੍ਹੇ ਰਹਿਣਾ ਬਹੁਤ ਕੋਂਸਨਟਰੇਸ਼ਨ ਮੰਗਦੀ ਹੈ ਇਹ ਚੀਜ਼। ਇਹ ਇੱਕ ਭਗਤੀ ਦੀ ਤਰ੍ਹਾਂ ਹੁੰਦੀ ਆ। ਆਰਟ ਵੈਸੇ ਕੋਈ ਵੀ ਆ, ਪਰ ਜਦੋਂ ਆਪਾਂ ਖਾਸ ਕਰ ਚਿੱਤਰਕਲਾ ਦੀ ਗੱਲ ਕਰੀਏ, ਕਿਉਂਕਿ ਜਦੋਂ ਮੈਂ ਬਣਾ ਰਿਹਾ ਹੁੰਦਾ ਤਾਂ ਇੰਨਾ ਕੁ 1 ਇੰਚ ਦਾ ਫੇਸ ਹੀ ਹੁੰਦਾ ਹੈਗਾ, ਤਾਂ ਉਹਦੇ ਵਿੱਚ ਫਿਰ ਕਰੈਕਟਰ, ਉਹਦੀਆਂ ਆਈਜ਼ ਵੀ ਬਣਾਉਣੀਆਂ, ਉਹ ਨੋਜ਼, ਤੁਹਾਡਾ ਇੱਕ ਹਲਕਾ ਜਿਹਾ ਪੁਆਇੰਟ ਵੀ ਇੱਧਰ ਲੱਗ ਗਿਆ ਬਰੱਸ਼ ਦਾ ਤਾਂ ਉਹ ਪੂਰਾ ਕਰੈਕਟਰ ਚੇਂਜ ਹੋ ਜਾਂਦਾ।
ਹਾਂ ਹਾਂ ਇਹ ਹਾਂ
ਉਸ ਤੋਂ ਬਾਅਦ ਫਿਰ ਲੋਕਾਂ ਦਾ ਪਿਆਰ ਹੁੰਦਾ, ਉਹਨਾਂ ਨੇ ਆ ਕੇ ਬੁਲਾਉਣਾ, ਹੈ ਨਾ, ਵੀ ਬਾਈ ਆਪਾਂ ਤੁਹਾਡਾ ਦੇਖਦੇ ਹਾਂ, ਬੜਾ ਵਧੀਆ ਜਿਹਾ।
ਹਾਂ
ਉਹ ਇੱਕ ਤਰੀਕੇ ਨਾਲ Artist ਨੂੰ ਚਾਹੀਦਾ ਵੀ ਆ, ਉਹ ਐਪਰੀਸ਼ੀਏਸ਼ਨ ਵੀ ਹੁੰਦੀ ਆ ਸਾਡੇ ਲਈ।
ਹੂੰ
ਬਟ ਕਿਤੇ ਨਾ ਕਿਤੇ ਜਦੋਂ ਐ ਪੂਰਾ ਬੰਦਾ ਖੁੱਭਿਆ ਪਿਆ ਹੁੰਦਾ, ਪਿੱਛੋਂ ਤੁਹਾਨੂੰ ਆ ਕੇ ਕੋਈ ਇੱਦਾਂ ਕਰ ਦਿੰਦਾ ਹੈ ਨਾ, ਉਹ ਫੇਰ ਤੁਹਾਨੂੰ ਕਿਉਂਕਿ ਹੁਣ ਉਹ ਸਤਿਕਾਰ ਹੈ, ਉਹ ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਈ ਮੈਨੂੰ ਬੁਲਾਓ ਨਾ ਜਾਂ।
ਹੂੰ ਹੂੰ। ਪਰ ਵੈਸੇ ਵੱਡੀ ਗੱਲ ਹੈ ਵੀਰ ਜੀ, ਅੱਜ ਕੱਲ੍ਹ ਐਨੀਮੇਸ਼ਨ ਦਾ ਦੌਰ ਹੈ।
ਹਾਂ, ਹਾਂਜੀ। ਹਾਂਜੀ।
ਤੁਹਾਡਾ ਜਿਹੜਾ ਕੰਮ ਹੈ ਜ਼ਿਆਦਾਤਰ ਐਨੀਮੇਸ਼ਨ ਨੇ ਲੈ ਲਿਆ, ਲੇਕਿਨ ਜੋ ਹੱਥ ਦੀ ਕਲਾ ਹੈ, ਅੱਜ ਵੀ ਜਿਹੜੀ ਤੁਹਾਡੇ ਕੋਲ ਮਹਾਰਤ ਹੈ, ਉਹਦੀ ਵੈਲਿਊ ਬਹੁਤ।
ਹਾਂਜੀ। ਹਾਂ। ਹਾਂਜੀ। ਜੀ ਜੀ ਜੀ। ਹਾਂਜੀ, ਬਿਲਕੁਲ ਹੈ, ਇਹ ਰਹੂਗੀ ਔਰ ਵੈਲਿਊ ਪਈ ਹੈ, ਪੈ ਰਹੀ ਹੈ। ਇੱਦਾਂ ਨਹੀਂ ਹੈਗਾ ਜਿਵੇਂ ਨਾ ਇਹ ਵੈਸੇ ਕਿਹਾ ਜਾਂਦਾ ਵੀ ਸਾਡੇ ਇੱਧਰ ਪੰਜਾਬ ਸਾਈਡ, ਨਾਰਥ ਸਾਈਡ ਹੀ ਕਹਿ ਦਿੰਦੇ ਨੇ ਵੈਸੇ ਤਾਂ, ਵੀ ਲੋਕਾਂ ਨੂੰ ਕਲਾ ਦਾ ਐਡਾ ਜ਼ਿਆਦਾ ਪਤਾ ਨਹੀਂ ਹੈਗਾ।
ਹੂੰ ਹੂੰ ਹੂੰ
ਓਨੈਸਟਲੀ ਦੱਸਾਂ ਤੁਹਾਨੂੰ, ਜਦੋਂ ਆਪਾਂ ਮੇਰੀ ਫੀਲਡ ਦੀ ਗੱਲ ਕਰਦੇ ਹਾਂ ਨਾ, ਤਾਂ ਜਿਹੜੇ ਹੁਣ ਆਪਾਂ ਜਦੋਂ ਬੰਬੇ ਸਾਈਡ ਜਾਂਦੇ ਹਾਂ, ਉੱਥੋਂ ਦੇ ਕਲਾਕਾਰ ਇਹ ਮੰਨਦੇ ਆ ਵੀ ਉੱਧਰ ਇੰਨਾ ਜ਼ਿਆਦਾ ਪਤਾ ਨਹੀਂ।
ਹੂੰ
ਬਟ ਹੁਣ ਸਾਡੇ ਐਡੇ ਕਮਾਲ ਕਮਾਲ ਦੇ ਕਲਾਕਾਰ ਨਿਕਲ ਕੇ ਆ ਰਹੇ ਨੇ ਔਰ ਲੋਕਾਂ ਨੂੰ ਸਮਝ ਵੀ ਪੈ ਰਹੀ ਹੈ, ਕਿਉਂਕਿ ਮੋਸਟਲੀ ਜਿਹੜੇ ਬਾਹਰ ਚਲੇ ਗਏ ਨੇ ਲੋਕ ਜਾਂ ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਪੁਰਾਣੇ ਟਾਈਮ ਤੋਂ ਹੀ ਆਪਣਾ ਜੰਗਾਂ ਯੁੱਧਾਂ 'ਚ ਰਹੇ ਆ ਹੈ ਨਾ ਸਾਡੇ ਜਿਹੜੇ ਪੁਰਖੇ ਨੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਕਲਾ ਕਿੱਥੇ ਜ਼ਿਆਦਾ ਵਧੀ ਫੁੱਲੀ ਜਿਹੜੀ ਖਾਸ ਕਰ ਇਹ, ਕਿਉਂਕਿ ਇਹਨੂੰ ਚਾਹੀਦੀ ਆ ਬਹੁਤ ਜ਼ਿਆਦਾ, ਤੁਸੀਂ ਕਹਿ ਲਓ ਵੀ ਸਟੇਬਿਲਟੀ ਕਹਿ ਲਓ ਜਾਂ ਤੁਸੀਂ ਕਹਿ ਲਓ ਵੀ ਬੰਦਾ ਨਾ ਬਹੁਤ ਸ਼ਾਂਤਮਈ ਉਹਦੇ 'ਚ ਹੋਵੇ ਮਾਹੌਲ 'ਚ, ਜਦੋਂ ਤੁਸੀਂ ਕੁਛ ਇੱਦਾਂ ਦਾ ਕ੍ਰੀਏਟ ਕਰਨਾ।
ਹੂੰ ਹੂੰ ਹੂੰ, ਮਤਲਬ ਕਨਸੈਂਟਰੇਟ ਫੁੱਲ ਫੁੱਲ ਚਾਹੀਦਾ ਬੰਦੇ ਦਾ।
ਹਾਂ, ਪਰ ਸਾਡੇ ਤਾਂ ਤੁਹਾਨੂੰ ਪਤਾ ਵੀ ਹਰ ਕੋਈ ਲੜਾਈ ਯੁੱਧ ਹੋਣਾ ਥਰੂ ਪੰਜਾਬ ਹੋਣਾ, ਤਾਂ ਕਰਕੇ ਸਾਡੇ 'ਚ ਵੀਰ ਰਸ ਹੈ।
ਹੂੰ।
ਸਾਡੇ ਗਾਣਿਆਂ ਦੇ ਵਿੱਚ ਵੀ ਤੁਸੀਂ ਦੇਖੋਗੇ ਨਾ ਤਾਂ ਉਹ ਚੀਜ਼ਾਂ, ਮੈਨੂੰ ਲੱਗਦਾ ਉੱਥੋਂ ਹੀ ਇਹ ਚੀਜ਼ਾਂ ਨੇ।
ਸਹੀ ਹੈ, ਸਹੀ ਹੈ, ਸਹੀ ਹੈ। ਇਹ ਹੁਣ ਤੱਕ ਤੁਸੀਂ ਕਿੰਨੇ ਕੁ ਜਿਹੜੇ ਆਰਟ ਤੌਰ 'ਤੇ ਕੰਮ ਕਰ ਚੁੱਕੇ ਹੋ, ਕਿੰਨੀਆਂ ਕੁ ਤਸਵੀਰਾਂ ਤੁਸੀਂ ਤਰਾਸ਼ ਚੁੱਕੇ ਹੋ?
ਤਸਵੀਰਾਂ ਮਤਲਬ ਵਿਆਹ ਵਾਲੀਆਂ ਕਹਿ ਰਹੇ ਹੋ ਜਾਂ ਓਵਰਆਲ ਕਹਿ ਰਹੇ ਹੋ?
ਵਿਆਹ ਵਾਲੀਆਂ ਵੀ ਦੱਸ ਦਿਓ, ਓਵਰਆਲ ਵੀ।
ਵਿਆਹ ਓਵਰਆਲ ਵਾਲੀਆਂ ਤਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਹੋਣਗੀਆਂ।
ਅਣਗਿਣਤ ਨੇ।
ਹਾਂ, ਵਿਆਹ ਵਾਲਾ ਤਾਂ ਆਪਣਾ ਹੁਣ ਇਸ ਨਵੰਬਰ ਤੋਂ ਲੈ ਕੇ ਮਤਲਬ ਰੈਗੂਲਰ ਹੀ ਸੀਗਾ, ਮਤਲਬ ਹੁਣ ਤਾਂ ਬਹੁਤ ਜ਼ਿਆਦਾ ਡਿਮਾਂਡ ਸੀਗਾ ਇਹਦਾ ਚੀਜ਼ ਦਾ।
ਹੂੰ। ਅੱਛਾ, ਇਹ ਕਿੱਦਾਂ, ਮਤਲਬ ਕਿ ਜੇ ਕਿਸੇ ਨੇ ਸਿੱਖਣਾ ਹੋਵੇ, ਤੁਸੀਂ ਸਿਖਾਉਂਦੇ ਵੀ ਹੋ ਮਤਲਬ?
ਮੈਂ ਸਿਖਾਉਂਦਾ ਵੀ ਹਾਂ ਜੀ, ਹਾਂ।
ਅੱਛਾ।
ਮੈਂ ਇਸ ਚੀਜ਼ ਤੋਂ ਪਹਿਲਾਂ ਮੈਂ 5-6 ਸਾਲ ਤੋਂ ਮੇਰੀ ਅਕੈਡਮੀ ਹੈ ਚੰਡੀਗੜ੍ਹ 'ਚ।
ਓਕੇ।
ਅਤੇ ਉੱਥੋਂ ਜਿਵੇਂ ਆਰਟ ਕਾਲਜ ਹੈ ਜੀ, ਮੈਂ ਦੱਸਣਾ ਵੀ ਚਾਹੂੰਗਾ ਬਹੁਤ ਸਾਰੇ ਦਰਸ਼ਕਾਂ ਨੂੰ, ਆਪਾਂ ਇਸ ਵਿਸ਼ੇ 'ਤੇ ਵੀ ਗੱਲ ਕਰ ਲਾਂਗੇ, ਪਰ ਲੰਬਾ ਚੱਲ ਜਾਂਦਾ ਹੈਗਾ, ਕਿ ਬਹੁਤ ਸਾਰੇ ਪੇਰੈਂਟਸ ਨੂੰ ਲੱਗਦਾ ਹੁੰਦਾ ਵੀ ਯਾਰ ਇਹ ਫੀਲਡ ਕੀ ਹੈ, ਜਾਂ ਲੋਕਾਂ ਦਾ ਮਾਇੰਡ 'ਚ ਕੀ ਬਣਿਆ ਹੋਇਆ ਵੀ ਇਹ 'ਚ ਸਕੋਪ ਹੈ ਨਹੀਂ ਗਾ।
ਜੀ। ਹੂੰ ਹੂੰ ਹੂੰ
ਕੱਲ੍ਹ ਵੀ ਮੇਰੇ ਕੋਲ ਕੋਈ ਸਟੂਡੈਂਟ ਆਏ ਸੀ, ਉਹਦੇ ਹੈ ਨਾ ਉਹ ਹੱਸਣ ਲੱਗ ਗਏ ਕਿ ਸਾਡੇ ਮਦਰ ਹੀ ਕਹਿ ਰਹੇ ਸੀ ਸਾਨੂੰ ਆਹ ਚੀਜ਼ ਕਿ ਇਹ 'ਚ ਸਕੋਪ ਨਹੀਂ ਹੈ।
ਹੂੰ
ਤਾਂ ਮੇਰਾ ਇੱਕ ਚੀਜ਼ ਹੀ ਹੁੰਦੀ ਹੈ ਵੀ ਸਕੋਪ ਹਰ ਚੀਜ਼ ਦੀ ਹੁੰਦੀ ਆ, ਹਰ ਚੀਜ਼ ਦਾ, ਬਸ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ ਉਹ ਪਿੱਛੇ, ਤੁਹਾਨੂੰ ਥੋੜ੍ਹਾ ਜਜ਼ਬਾ ਹੋਣਾ ਚਾਹੀਦਾ।
ਹੂੰ।
ਤਾਂ ਇਹ ਫੀਲਡ ਦੇ ਵਿੱਚ ਵੀ ਬਹੁਤ ਕੁਛ ਹੈਗਾ, ਸਾਨੂੰ ਅਸਲ ਦੇ ਵਿੱਚ ਪਤਾ ਹੀ ਨਹੀਂ ਕਿ ਇਹਦੇ ਵਿੱਚ ਕੀ ਕੁਛ ਹੈ। ਤਾਂ ਇਹਦੇ ਨਾਲ ਰਿਲੇਟਡ ਸੈਕਟਰ 10 ਚੰਡੀਗੜ੍ਹ ਦੇ ਵਿੱਚ ਆਰਟ ਕਾਲਜ ਹੈ ਜੀ, ਜਿੱਥੇ 4 ਸਾਲ ਦੀ BFA ਹੁੰਦੀ ਹੈ, 2 ਸਾਲ ਦੀ ਮਾਸਟਰ ਹੁੰਦੀ ਹੈ, ਅਤੇ ਪ੍ਰੋਪਰ ਬੱਚੇ ਇਹਦੇ ਵਿੱਚ ਆਪਣਾ ਵਧੀਆ ਹੈ ਨਾ ਸਟੱਡੀ ਕਰ ਸਕਦੇ ਆ ਅਤੇ ਕਰੀਅਰ ਬਣਾ ਸਕਦੇ ਨੇ।
ਜੀ। ਹੂੰ। ਕਰੀਅਰ ਬਣਾ ਸਕਦੇ।
ਜਿਨ੍ਹਾਂ ਨੂੰ ਨਹੀਂ ਪਤਾ, ਕਈ ਜਿਵੇਂ ਮੈਂ ਸੀਗਾ, ਜਦੋਂ ਆਪਣੇ ਸਮੇਂ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਸੀ ਕਿੱਥੇ ਕਿਹੜਾ ਕਾਲਜ ਹੈ, ਕਿੱਧਰ ਜਾਣਾ।
ਹੂੰ। ਬਿਲਕੁਲ।
ਉਹ ਚਲੋ ਧੱਕੇ ਧੁੱਕੇ ਖਾ ਕੇ ਤੁਸੀਂ ਕਹਿ ਲਓ ਜਾਂ ਮਹਾਰਾਜ ਦੀ ਮਿਹਰ ਨਾਲ ਅਸੀਂ ਪਹੁੰਚ ਗਏ, ਟਿਕਾਣੇ ਲੱਗ ਗਏ, ਅਤੇ ਅੱਜ ਦੇ ਟਾਈਮ 'ਚ ਵਧੀਆ ਹੈਗਾ।
ਪਤਾ ਨਹੀਂ।
ਅਤੇ ਇਹ ਆਪਾਂ ਕਿਸੇ ਇਸ ਵਿਸ਼ੇ 'ਤੇ ਵੀ ਗੱਲ ਕਰ ਲਾਂਗੇ ਆਪਾਂ।
ਹੂੰ। ਅੱਛਾ, ਖਾਸ ਤੌਰ 'ਤੇ ਜਿਵੇਂ ਹੁਣ ਤੁਸੀਂ ਆਰਟ ਦਾ ਕਰ ਰਹੇ ਹੋ, ਵਿਆਹਾਂ 'ਚ ਜਾਂਦੇ ਹੋ ਜੀ ਤੁਸੀਂ, ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਪੁਰਾਤਨ ਸਮੇਂ ਤੇ ਅਜੋਕੇ ਸਮੇਂ ਦੇ ਵਿੱਚ ਕਿ ਵਿਆਹ ਦੇ ਜਿਹੜੇ ਰੀਤੀ ਰਿਵਾਜ ਨੇ, ਭਾਵੇਂ ਕਿ ਪਹਿਲਾਂ ਕੁਝ ਹੋਰ ਸੀ, ਅੱਜ ਦੇ ਟਾਈਮ ਸਮੇਂ ਦੇ ਦੌਰ ਦੇ ਨਾਲ ਬਦਲ ਰਹੀਆਂ ਨੇ ਚੀਜ਼ਾਂ, ਲੇਕਿਨ ਕੀ ਮਹਿਸੂਸ ਹੁੰਦਾ ਹੈ ਅੱਜ ਦੇ ਸਮੇਂ ਦੇ ਵਿੱਚ ਜਦੋਂ ਤੁਸੀਂ ਵਿਆਹ ਦੇਖਦੇ ਹੋ?
ਹੂੰ। ਹੂੰ
ਕਿਉਂਕਿ ਪੁਰਾਣੇ ਕਲਚਰ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਤਾਂ ਬਹੁਤ ਹੁੰਦੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਇਹ ਮਾਡਰਨ ਟ੍ਰੈਂਡ ਹੋ ਹੀ ਜਾਂਦਾ।
ਹੂੰ ਉਹਦੇ ਵਿੱਚ ਚੱਕਰ ਆਪਾਂ ਉਹੀ ਗੱਲ ਕਰ ਸਕਦੇ ਹਾਂ ਜੀ। ਮੈਂ ਆਪਣੀ ਸਮਝ ਦੇ ਅਨੁਸਾਰ ਜੋ ਮੈਂ ਦੇਖਿਆ, ਮੈਂ ਗੱਲ ਕਰਨੀ ਚਾਹੂੰਗਾ। ਇੱਕ ਚੀਜ਼ ਓਰੀਜਨਲ ਹੁੰਦੀ ਸੀ, ਇੱਕ ਉਹਨੂੰ ਫਿਲਮਾਇਆ ਜਾ ਰਿਹਾ, ਇੱਕ ਦਿਖਾਵਾ ਕੀਤਾ ਜਾ ਰਿਹਾ, ਤਾਂ ਇਹ ਫਰਕ ਤਾਂ ਦੇਖੋ ਰਹੇਗਾ ਹੀ, ਹੈ ਨਾ।
ਅੱਜ ਦੇ ਟਾਈਮ 'ਚ ਦਿਖਾਵਾ ਜ਼ਿਆਦਾ ਹੋ
ਜਿਵੇਂ ਮੰਨ ਲਓ ਫੋਰ ਐਗਜ਼ਾਮਪਲ, ਕਿਸੇ ਟਾਈਮ ਗੱਡਿਆਂ 'ਤੇ ਬਰਾਤ ਜਾਂਦੀ ਸੀ ਜਾਂ ਜਾਂਦੇ ਸੀ ਲੋਕ, ਉਹ ਨੈਚੁਰਲ ਸੀ, ਉਦੋਂ ਉਹੀ ਸੋਰਸ ਸੀ ਉਹਨਾਂ ਕੋਲੇ, ਹੈ ਨਾ। ਗੱਡੇ ਤੋਂ ਪਹਿਲਾਂ ਨਹੀਂ ਹੋਏਗਾ ਤਾਂ ਪੈਦਲ ਜਾਂਦੇ ਸੀ। ਜਦੋਂ ਉਹਨਾਂ ਕੋਲੇ ਕੋਈ ਚੀਜ਼ ਆ ਗਈ ਤਾਂ ਉਹਨਾਂ ਨੇ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਉਹ ਤੋਂ ਬਾਅਦ ਮਰੂਤੀ ਕਾਰ ਆ ਗਈ, ਉਹਨਾਂ ਨੇ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ।
ਅੰਬੈਸਡਰ ਵੱਧਦਾ ਹੈ।
ਫਿਰ ਵੱਧਦਾ ਗਿਆ ਕੰਮ, ਵੱਧਦਾ ਗਿਆ। ਹੁਣ ਅੱਜ ਦੇ ਟਾਈਮ ਦੇ ਵਿੱਚ ਇਹ ਸ਼ੌਂਕ ਹੈ ਵੀ ਅੱਜ ਵੀ ਕੋਈ ਗੱਡੇ, ਹੁਣ ਮੈਂ ਰੀਸੈਂਟਲੀ ਇੱਕ ਵਿਆਹ ਦੇਖਿਆ, ਤੁਸੀਂ ਸਮਾਓ ਦੇ ਵਿੱਚ ਦੇਖੋਗੇ ਉਹ ਗੱਡਿਆਂ 'ਤੇ ਗਏ ਨੇ।
ਪਾਲ ਸਿੰਘ ਸਮਾਨ।
ਹਾਂ, ਪਾਲ ਸਿੰਘ ਸਮਾਓ। ਉਹ ਠੀਕ ਹੈ, ਉਹਨਾਂ ਦਾ ਸ਼ੌਂਕ ਹੈ, ਉਹਨਾਂ ਦਾ ਚਾਅ ਹੈਗਾ, ਆਪਾਂ ਇਹਨੂੰ ਬੇਸ਼ੱਕ ਦਿਖਾਵਾ ਕਹਿ ਲਈਏ, ਪਰ ਅਗਲੇ ਦਾ ਸ਼ੌਂਕ ਆ, ਉਹਨਾਂ ਕੋਲ ਇੱਕ ਦਿਨ ਹੈ ਆਪਣੀ ਜ਼ਿੰਦਗੀ ਦਾ, ਹੈ ਨਾ। ਸਾਡੇ ਕੋਲੇ ਜਨਮ ਹੁੰਦਾ, ਮਰਨ ਹੁੰਦਾ ਅਤੇ ਵਿਆਹ ਹੁੰਦਾ, ਜਿਹੜਾ ਆਪਣਾ ਮੇਨ ਪਾਰਟ ਕਹਿ ਲਈਏ, ਹੈ ਨਾ, ਲਾਈਫ ਦੇ।
ਸਹੀ ਹੈ,
ਤਾਂ ਇਹੀ ਚੀਜ਼ ਹੁੰਦੀ ਜਿਹੜੀ ਸਭ ਤੋਂ ਵੱਧ ਆਪਾਂ ਪਲੈਨਡ, ਜਿਹਨੂੰ ਆਪਾਂ ਖੁਸ਼ੀ ਦਾ ਮੌਕਾ ਕਹਿ ਲੈਂਦੇ ਹਾਂ।
ਬਿਲਕੁਲ ਬਿਲਕੁਲ।
ਅਤੇ ਉਹ ਬੰਦਾ ਕਈ ਆਪਾਂ ਕਹਿ ਦਿੰਦੇ ਯਾਰ ਇਹ ਬੰਦਾ ਦਿਖਾਵਾ ਕਰ ਰਿਹਾ, ਇਹ ਫਲਾਨਾ ਕਰ ਰਿਹਾ, ਅਗਲੇ ਦਾ ਸ਼ੌਕ ਹੈ ਜੀ। ਹੁਣ ਐਂ ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਨੇ, ਹੈ ਨਾ।
ਹੂੰ
ਹਾਂ, ਸਾਦਗੀ ਜ਼ਰੂਰ ਹੋਣੀ ਚਾਹੀਦੀ ਹੈ, ਦਿਖਾਵਾ ਹੈ ਤਾਂ ਹੈ, ਬਟ ਹੁਣ ਮੈਂ ਇੱਕ ਦਿਨ ਅਸੀਂ ਗੱਲ ਕਰ ਰਹੇ ਸੀ, ਵੈਸੇ ਪਤਾ ਨਹੀਂ ਕਿੰਨੀ ਸਹੀ ਹੈ ਜਾਂ ਗਲਤ ਹੈ, ਮੈਂ ਜਿਹਦੇ ਕੋਲੇ ਹੈਗੇ ਨੇ, ਮੈਨੂੰ ਤਾਂ ਲੱਗਦਾ ਕਰਨਾ ਚਾਹੀਦਾ, ਮਤਲਬ ਉਹਨਾਂ, ਕਿਉਂਕਿ ਮੈਂ ਕੀ ਦੇਖ ਰਿਹਾ ਸੀ, ਹੁਣ ਆਪਾਂ ਕਹਿ ਦਿੰਦੇ ਯਾਰ ਵੀ ਇੱਦਾਂ ਕਰਨਾ, ਹਾਂ ਤੁਹਾਡੇ ਕੋਲੇ ਤੁਸੀਂ ਉਹਨਾਂ ਰੱਖਦੇ ਨਹੀਂ ਜ਼ਰੂਰਤ, ਫੇਰ ਤੁਸੀਂ ਕਰ ਰਹੇ ਹੋ ਵੀ ਤੁਸੀਂ ਕਰਜ਼ਾ ਲੈ ਕੇ ਕਰ ਰਹੇ ਹੋ, ਉਹ ਗਲਤ ਹੈ।
ਜ਼ਰੂਰ।
ਪਰ ਜੇ ਤੁਹਾਡੇ ਕੋਲੇ ਕਿਸੇ ਕੋਲੇ ਹੈਗਾ ਤਾਂ ਮੈਂ ਦੇਖਿਆ ਵੀ ਕਿੰਨੇ ਲੋਕ ਰੁਜ਼ਗਾਰ ਕਿੰਨੇ ਲੋਕਾਂ ਨੂੰ ਮਿਲਦਾ ਉਹ ਚੀਜ਼ ਦੇ ਵਿੱਚੋਂ, ਕਿੰਨੇ ਉੱਥੇ ਵੇਟਰ ਜਿਹੜੇ ਕੰਮ ਕਰ ਰਹੇ ਨੇ, ਕਿੰਨੇ ਹੋਰ ਲੋਕ ਨੇ, ਕਿੰਨੇ ਸਾਡੇ ਮਲਵਈ ਗਿੱਧੇ ਵਾਲੇ ਸਾਜੀ ਆ ਗਏ, ਮੇਰੇ ਵਰਗੇ ਲੋਕ ਆ ਗਏ ਜਾਂ ਹੋਰ ਆ ਗਏ, ਤਾਂ ਕਿੰਨੇ ਲੋਕਾਂ ਦਾ ਜਿਹੜਾ ਇੱਕ ਰੁਜ਼ਗਾਰ ਜ਼ਰੂਰ ਜੁੜਦਾ ਜੀ।
ਹਾਂ, ਪੁਰਾਣਾ ਕਲਚਰ ਦੁਬਾਰਾ ਫਿਰ ਸ਼ੁਰੂ ਹੋ ਗਿਆ।
ਹਾਂਜੀ ਹਾਂ।
ਭਾਵੇਂ ਹੁਣ ਆਪਾਂ ਤੁਸੀਂ ਗੱਲ ਤੋਰ ਲਈ ਪ੍ਰੀ ਵੈਡਿੰਗ ਦੀ, ਆਪਾਂ ਗੱਲਬਾਤ ਕਰ ਲਈ, ਸੈੱਟ ਲੱਗੇ ਹੋਏ ਨੇ ਪੁਰਾਣੇ ਕੱਚੇ ਘਰਾਂ ਦੇ ਸੈੱਟ ਲਾ ਤੇ ਲੋਕਾਂ ਨੇ, ਉਹ ਵੀ ਇੱਕ ਅਗਲੇ ਦਾ ਕਾਰੋਬਾਰ ਬਣ ਗਿਆ।
ਹਾਂਜੀ ਹਾਂਜੀ। ਹਾਂਜੀ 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 ਹਾਂ। ਕਾਰੋਬਾਰ ਹੈ, ਹਾਂਜੀ ਹਾਂਜੀ।
ਲੇਕਿਨ ਉਹ ਸਾਰਾ ਪੁਰਾਣੇ ਜਿਹੜੇ ਸਿੰਪਲ ਸਾਦੇ ਸੂਟ ਪਾ ਕੇ, ਹੈ ਨਾ, ਪ੍ਰੀ ਵੈਡਿੰਗ ਬਣਵਾਉਣੀ, ਉਹ ਪੁਰਾਣਾ ਕਲਚਰ ਲੋਕ ਚਾਹੁਣ ਲੱਗ ਗਏ ਕਿ ਠੀਕ ਹੈ ਯਾਰ, ਪੁਰਾਣਾ ਕਲਚਰ ਵਧੀਆ ਸੀਗਾ।
ਹਾਂ ਹਾਂ। ਹੂੰ, ਵਧੀਆ ਸੀਗਾ।
ਅੱਜ ਦੇ ਟਾਈਮ ਦੇ ਵਿੱਚ ਰਿਸ਼ਤੇ ਨਾਤੇ ਇੰਨੇ ਟੁੱਟਣ ਲੱਗ ਗਏ, ਉਹ ਮਾਡਰਨਾਈਜੇਸ਼ਨ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਆਪਸੀ ਜਿਹੜੀ ਫਿੱਕ ਪੈ ਗਈ, ਯਾਨੀ ਕਿ ਪੈਸੇ ਦੀ ਦੌੜ 'ਚ ਬੰਦਾ ਇੰਨੇ ਕੁ ਭੱਜਣ ਲੱਗ ਗਿਆ ਕਿ ਬੰਦੇ ਨੂੰ ਇਹ ਨਹੀਂ ਪਤਾ ਕਿ ਮੇਰਾ ਕਿਹਦੇ ਨਾਲ ਕਿਹੜਾ ਰਿਸ਼ਤਾ।
ਹੂੰ ਹੂੰ ਹੂੰ। ਜ਼ਿਆਦਾ ਹੋ ਗਿਆ, ਹਾਂਜੀ ਹਾਂ। ਕਿਹਦੇ ਨਾਲ ਕਿਹੜਾ ਰਿਸ਼ਤਾ, ਬਿਲਕੁਲ ਸਹੀ ਹੈ। ਮੈਂ ਉਹੀ ਕਹਿ ਰਿਹਾ ਹੈਗਾ ਵੀ ਇੱਕ ਉਹ ਸ਼ੌਂਕ ਵੀ ਬਣ ਗਿਆ, ਲੋਕ ਦੇਖਣਾ ਚਾਹੁੰਦੇ ਆ ਆਪਣੇ ਆਪ ਨੂੰ ਉਹ ਪੁਰਾਣੇ ਸਵਾਟਰ ਦੇ ਵਿੱਚ, ਚਾਦਰੇ 'ਚ ਦੇਖਣਾ ਚਾਹੁੰਦਾ ਅਗਲਾ, ਕੁੜਤੇ 'ਚ ਦੇਖਣਾ ਚਾਹੁੰਦਾ।
ਉਹ ਹਾਂ, ਬਿਲਕੁਲ।
ਜੇ ਹੁਣ ਅਗਲਾ ਵੈਸੇ ਪਾ ਕੇ ਜਾਊਗਾ ਨਾ, ਮੰਨ ਕੇ ਚੱਲੋ ਵੀ ਆਪਾਂ ਹੁਣ ਵੈਸੇ ਚੱਲ ਜਾਈਏ ਚੰਡੀਗੜ੍ਹ ਕਿਸੇ, ਲੋਕਾਂ ਨੇ ਓਬਵੀਅਸਲੀ ਹੱਸਣਾ ਜਾਂ ਦੇਖਣਾ ਵੀ ਯਾਰ ਆਹ ਕੀ ਹੈ ਨਾ।
ਹੂੰ
ਪਰ ਉਹ ਫਿਰ ਬੰਦਾ ਉੱਥੇ ਸ਼ੌਂਕ ਪੂਰਾ ਕਰ ਲੈਂਦਾ ਉਹਦਾ, ਪ੍ਰੀ ਵੈਡਿੰਗ 'ਚ ਕਰ ਲਿਆ।
ਹੂੰ ਉਹੀ ਗੱਲ ਹੋ ਗਈ ਨਾ, ਕਹਿੰਦੇ ਵੀ ਮਤਲਬ ਕਿ ਇੱਕ ਅਮੀਰ ਨੇ ਪੈਂਟ ਥੋੜ੍ਹੀ ਜਿਹੀ ਟਰੈਂਡਿੰਗ ਵਾਲੀ ਫਟੀ ਵੀ ਪਾ ਲਈ ਤਾਂ ਉਹਦੇ ਲਈ ਉਹ ਟਰੈਂਡ ਹੈ।
ਹਾਂ ਹਾਂ ਹਾਂ
ਗਰੀਬ ਲਈ ਉਹਦੇ ਵਿੱਚ ਗਰੀਬ ਪਾ ਜਾਵੇ, ਦੇਖ ਯਾਰ ਫਟੀ ਵੀ ਪਾਈ ਫਿਰਦਾ ਪੈਂਟ।
ਹਾਂ। ਉਲਟਾ ਅਸੀਂ ਆਹ ਚੀਜ਼ਾਂ ਗਲਤ ਪਾਈਆਂ ਹੋਈਆਂ ਨੇ, ਸਾਡਾ ਪਹਿਰਾਵਾ ਤਾਂ ਉਹੀ ਹੈ ਨਾ, ਹੈ ਨਾ।
ਹੂੰ ਹੈ ਹੀ, ਬਿਲਕੁਲ ਸਹੀ ਗੱਲ।
ਸਾਡਾ ਜਿਹੜਾ ਅਸੀਂ ਅੱਜ ਬਣਾ ਰਹੇ ਹਾਂ ਵੀ ਨਕਲੀ, ਤੁਸੀਂ ਕਹਿ ਰਹੇ ਹੋ ਵੀ ਘਰ ਬਣਾਏ ਉੱਦਾਂ, ਅਸਲ ਦੇ ਵਿੱਚ ਤਾਂ ਸਾਡਾ ਉਹੀ ਹੈ ਨਾ।
ਲੋਕ ਦਿਖਾਵਾ ਜ਼ਿਆਦਾ ਹੋ ਗਿਆ।
ਹਾਂ, ਹੋ ਗਿਆ, ਹੋ ਗਿਆ, ਹੋ ਗਿਆ।
ਪਰ ਇਹਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਭਾਵੇਂ ਜ਼ਰੂਰ ਪੰਜਾਬ ਦਾ ਕਲਚਰ ਪਤਾ ਲੱਗ ਰਿਹਾ, ਇਹ ਵੀ ਕਾਫੀ ਅਹਿਮ ਗੱਲ ਹੈ ਨਾ।
ਹਾਂ, ਨਹੀਂ ਨਹੀਂ, ਬਿਲਕੁਲ ਹੈ। ਮੈਂ ਦੱਸਿਆ ਵੀ ਆਊਗਾ, ਸਾਰਾ ਵਾਪਸ ਆ ਰਿਹਾ। ਹੁਣ ਤੁਸੀਂ ਸਿੰਗਿੰਗ ਦੇ ਪਾਰਟ 'ਚ ਦੇਖ ਲਓ, ਹੁਣ ਕਾਫੀ ਮੈਂ ਕਾਫੀ ਦੇਖ ਚੁੱਕਿਆ, ਇਸੇ ਸਾਲ ਹੀ ਮੈਂ ਦੇਖ ਲਿਆ ਕਾਫੀ, ਜਿਵੇਂ ਉਹ ਵਿੱਚ ਦੀ ਡੀਜੇ ਦਾ ਆਇਆ ਸੀ ਜਾਂ ਉਹ ਹੈ, ਉਹ ਜਾ ਚੁੱਕਿਆ ਕਾਫੀ ਹੱਦ ਤੱਕ।
ਹਾਂ। ਸੂਫੀ ਸਿੰਗਿੰਗ ਦਾ ਵੀ ਤੁਸੀਂ ਕਹਿੰਦੇ ਤੁਸੀਂ ਵੀ ਬੜਾ ਰੱਖਦੇ ਉਹਦੇ ਵਿੱਚ ਧਿਆਨ, ਕੋਈ ਖਾਸ ਚੀਜ਼ ਹੋਵੇ ਜੇ ਸੁਣਾਉਣੀ ਚਾਹੁੰਦੇ ਹੋ
ਹਾਂ, ਬਹੁਤ ਮੈਨੂੰ, ਹਾਂ ਹੈਗਾ ਜੀ ਸ਼ੌਕ ਮੈਨੂੰ। ਸੁਣਾਣੀ ਤੁਸੀਂ ਦੱਸੋ ਕਿਆ ਸੁਣਨਾ?
ਸੂਫੀ 'ਚ ਕੁਝ ਵੀ ਚੰਦ ਲਾਈਨਾਂ।
ਮੈਂ ਤੁਹਾਨੂੰ ਕੋਈ ਕਲਾਮ ਸੁਣਾ ਦਿੰਦਾ ਛੋਟਾ ਜਿਹਾ, ਜਿਵੇਂ ਮੈਨੂੰ ਮੈਂ ਥੋੜਾ ਹਾਈ ਗਾਣਾ ਚ ਆ ਜੂਗਾ, ਕੋਈ ਚੱਕਰ?
ਹਾਂ ਕੋਈ, ਹਾਂਜੀ, ਹਾਂ ਹਾਂ, ਕੋਈ ਗੱਲ ਨਹੀਂ, ਆਇਆ।
ਹੋ ਚੱਲ ਬੁੱਲਿਆ ਚੱਲ ਉੱਥੇ ਚੱਲੀਏ, ਹੋ ਜਿੱਥੇ ਸਾਰੇ ਅੰਨੇ, ਹੋ ਨਾ ਕੋਈ ਸਾਡੀ ਜਾਤ ਪਛਾਣੇ ਤੇ ਨਾ ਕੋਈ ਸਾਨੂੰ ਮੰਨੇ। ਓ ਹੋ ਹੋ।
ਕਿਆ ਬਾਤ, ਕਿਆ ਬਾਤ ਹੈ।
ਮੈਨੂੰ ਜ਼ਿਆਦਾ ਪਸੰਦ ਇੱਦਾਂ ਦਾ ਹੀ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਜਿਵੇਂ ਦਾ ਆਪਾਂ ਮੰਨ ਲਓ ਲਾਈਨਾਂ ਲਿਖਦੇ ਵੀ ਹੈ, ਜਾਂ ਮੈਂ ਡਾਕਟਰ ਸਤਿੰਦਰ ਸਰਤਾਜ ਨੂੰ ਕਾਫੀ ਸੁਣਦਾ, ਉਹਨਾਂ ਦੇ ਜਿਹੜੇ ਲਫ਼ਜ਼ ਨੇ ਉਹ ਬੜੇ ਵਧੀਆ ਹੁੰਦੇ ਨੇ, ਜਿਵੇਂ ਤੁਸੀਂ ਵੀ ਹੈ ਨਾ ਉਹ ਚੀਜ਼ ਜਿਹੜੀ ਹੈ ਗਾਈ ਹੈ।
ਹੂੰ। ਜੀ ਜੀ। ਹਾਂਜੀ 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 ਹਾਂਜੀ।
ਤਾਂ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਨੂੰ ਲੋਕ ਪਸੰਦ ਕਰਦੇ ਨੇ, ਲੇਕਿਨ ਇਹ ਲਾਈਨਾਂ 'ਤੇ ਅਮਲ ਨਹੀਂ ਹੁੰਦਾ ਹੈ।
ਅਮਲ ਨਹੀਂ ਹੁੰਦਾ।
ਮਤਲਬ ਲੋਕ ਇਹਨੂੰ ਚਾਹੁੰਦੇ ਨੇ ਲੇਕਿਨ ਪ੍ਰੈਕਟੀਕਲ ਲਾਈਫ ਦੇ ਵਿੱਚ ਇੰਪਲੀਮੈਂਟ ਨਹੀਂ ਹੁੰਦਾ ਹੈਗਾ।
ਹਾਂਜੀ ਹਾਂ।
ਇਹ ਵੀ ਵੱਡੀ ਗੱਲ ਹੈ।
ਨਹੀਂ ਬਿਲਕੁਲ ਹਾਂ। ਹੁਣ ਮੈਂ ਤਾਂ ਵੈਸੇ ਕਹਿ ਦਿੰਦਾ, ਹੁਣ ਇਹ ਵੈਸੇ ਬਣ ਗਿਆ, ਹੁਣ ਆਪਾਂ ਇੰਸਟਾਗ੍ਰਾਮ 'ਤੇ ਵੀ ਦੇਖਦੇ ਹਾਂ ਕੋਈ ਵੀ ਚੀਜ਼ ਹੈ, ਹੁਣ ਬੇਸ਼ੱਕ ਮੇਰੇ ਵਰਗਾ ਬੰਦਾ ਵੀ ਉਹ ਬਹਿ ਕੇ ਪੋਡਕਾਸਟ 'ਤੇ ਵਿਦਵਾਨ ਬਣਿਆ ਹੁੰਦਾ, ਹਰੇਕ ਉਹ ਦੱਸ ਰਿਹਾ ਹੁੰਦਾ ਵੀ ਇੱਦਾਂ ਕਰੋ ਜੀ, ਇੱਦਾਂ ਹੋਣਾ, ਪਰ ਆਪ ਨਹੀਂ ਕਰਦਾ ਉਹ ਕਦੇ ਵੀ ਨਹੀਂ।
ਹੈਂ ਹੂੰ ਹੂੰ ਇੱਦਾਂ ਕਰੋ, ਆਪ ਨਹੀਂ ਕਰਦੇ।
ਆਪ ਬੰਦਾ ਸਾਰਾ ਕੁਛ ਉਹੀ ਚੱਲ ਰਿਹਾ ਹੁੰਦਾ ਉਹਦੀ ਲਾਈਫ 'ਚ। ਜੇ ਮੈਂ ਕਹਿ ਰਿਹਾ ਵੀ ਦਿਖਾਵਾ ਆ ਗਿਆ, ਮੈਂ ਆਪ ਨਹੀਂ ਹਟੂੰਗਾ, ਮੈਂ ਲੋਕਾਂ ਨੂੰ ਕਹਿ ਰਿਹਾ ਵੀ ਦਿਖਾਵਾ ਕਰਦੇ ਆ।
ਹੂੰ
ਅਤੇ ਜੇ ਕੋਈ ਗੁਰਬਾਣੀ ਗੱਲ ਕਹਿੰਦੀ ਆ, ਅਸੀਂ ਲੋਕਾਂ 'ਤੇ ਥੋਪਦੇ ਹਾਂ ਵੀ ਯਾਰ ਇੱਦਾਂ ਕਰੋ, ਇੱਦਾਂ ਕਰੋ, ਆਪ 'ਤੇ ਨਹੀਂ ਕਰਦਾ ਕੋਈ।
ਹੂੰ ਹੂੰ
ਤਾਂ ਉਹੀ ਚੀਜ਼ ਹੈ ਵੀ ਚਲੋ ਹੁਣ ਇਹ ਬਣਿਆ। ਸੋਸ਼ਲ ਮੀਡੀਆ 'ਤੇ ਤਾਂ ਹੋਰ ਵੀ ਜ਼ਿਆਦਾ ਹੋ ਗਿਆ, ਫੇਕ ਹੈ ਸਾਰਾ ਕੁਛ, ਹਰ ਚੀਜ਼ ਹੀ ਫੇਕ ਹੈ ਵੈਸੇ ਤਾਂ ਦੇਖਿਆ ਜਾਵੇ ਤਾਂ, ਹਰ ਚੀਜ਼, ਹਰ ਚੀਜ਼।
ਹੂੰ ਹਰੇਕ ਚੀਜ਼ ਫੇਕ ਹੋ ਗਈ ਹੈ ਨਾ। ਸੋਸ਼ਲ ਮੀਡੀਆ ਦਾ ਪੋਜ਼ੀਟਿਵ ਪੁਆਇੰਟ ਹੈ, ਮੈਂ ਕਹਿੰਦਾ ਨੈਗੇਟਿਵ ਪੁਆਇੰਟ ਜ਼ਿਆਦਾ ਸੋਸ਼ਲ ਮੀਡੀਆ, ਦੋਨੋਂ ਹੀ ਹੈ, ਹਨਾ।
ਹਾਂ, ਦੋਨੋਂ ਹੀ ਹੈ, ਹੈਗੇ ਦੋਨੋਂ ਹੀ ਹੈ, ਹੈ ਕਿਸੇ ਵੀ ਚੀਜ਼
ਜਿਵੇਂ ਹੁਣ ਮੇਰਾ ਤੁਹਾਡੇ ਨਾਲ ਕੰਟੈਕਟ ਹੋਇਆ ਸੋਸ਼ਲ ਮੀਡੀਆ ਦੇ ਜ਼ਰੀਏ।
ਸੋਸ਼ਲ ਮੀਡੀਆ ਤੋਂ ਹੈ। ਮੈਨੂੰ ਕੰਮ, ਮੇਰੀ ਰੋਜੀ ਸਾਰੀ ਸੋਸ਼ਲ ਮੀਡੀਆ ਤੋਂ ਚੱਲ ਰਹੀ ਹੈ ਇੱਦਾਂ ਤਾਂ। ਹਾਂ, ਪਰ ਜੇ ਤੁਸੀਂ ਯੂਜ਼ ਕਿਸ ਵੇ ਨਾਲ ਕਰ ਰਹੇ ਹੋ, ਉਹ ਮੈਟਰ ਕਰਦਾ।
ਇਹ ਚੀਜ਼ ਹੈ, ਮਤਲਬ ਅੱਜ ਦੇ ਟਾਈਮ ਦੇ ਵਿੱਚ ਬੰਦੇ ਦੇ ਉੱਪਰ ਡਿਪੈਂਡ ਕਰਦੀ ਹੈ ਕਿ ਉਹਨੇ ਕਿਹੜੇ ਪਹਿਲੂ ਨੂੰ ਕਿਸ ਤਰੀਕੇ ਨਾਲ ਫੜਨਾ।
ਮੈਨੂੰ ਲੱਗਦਾ ਵੀ ਚੰਗਾ ਮਾੜਾ ਨਾ ਕਿਸੇ ਵੀ ਚੀਜ਼ 'ਚ ਨਹੀਂ ਹੁੰਦਾ, ਬੰਦੇ 'ਚ ਹੁੰਦਾ।
ਕੋਈ ਵੀ ਚੀਜ਼ ਹੈ ਨਾ, ਅਸੀਂ ਕਹਿੰਦੇ ਹਾਂ ਸੋਸ਼ਲ ਮੀਡੀਆ ਮਾੜਾ, ਕੋਈ ਕਹਿੰਦੇ ਚੰਗਾ ਵੀ ਹੈ, ਕੋਈ ਕਹਿੰਦੇ ਆਹ ਚੀਜ਼ ਚੰਗੀ ਆ। ਮੈਨੂੰ ਲੱਗਦਾ ਬੰਦੇ ਦੇ ਅੰਦਰ ਹੁੰਦਾ ਉਹ। ਜੇ ਤੁਸੀਂ ਚੰਗੇ ਹੋ ਤਾਂ ਤੁਸੀਂ ਉਹਦੇ 'ਚ ਚੰਗੀ ਚੀਜ਼ ਹੀ ਦੇਖੋਗੇ।
ਹੂੰ
ਤੁਹਾਡੇ 'ਚ ਚੰਗਾ ਚੀਜ਼ ਹੈ ਨਾ, ਤਾਂ ਤੁਸੀਂ ਉਹ ਚੰਗੀ ਚੀਜ਼ ਨੂੰ ਹੀ ਫੋਲੋ ਕਰੋਗੇ।
ਹੂੰ
ਤੁਹਾਡੇ 'ਚ ਮਾੜਾ ਹੈ ਤਾਂ ਤੁਸੀਂ ਮਾੜੀ ਚੀਜ਼ ਨੂੰ ਕਰੋਗੇ, ਤੁਹਾਨੂੰ ਹਰ ਚੀਜ਼ ਮਾੜੀ ਲੱਗੂਗੀ। ਹੁਣ ਇੱਕ ਇੱਕ ਪੌਦੇ 'ਤੇ ਗੁਲਾਬ ਵੀ ਲੱਗਿਆ, ਕੰਡਾ ਵੀ ਲੱਗਿਆ, ਉਹ ਬੰਦੇ 'ਤੇ ਉਹਨੇ ਕਿਹੜੀ ਚੀਜ਼ ਤੋੜਨੀ ਹੈ ਜਾਂ ਕਿਹਦਾ ਖੁਸ਼ਬੂ ਲੈਣੀ।
ਹੂੰ ਹੂੰ
ਉਹ ਕੰਡੇ 'ਤੇ ਹੱਥ ਮਾਰੇਗਾ ਤਾਂ ਚੁਭੇਗਾ, ਫੁੱਲ ਨੂੰ ਟੱਚ ਕਰੇਗਾ ਤਾਂ ਉਹਨੂੰ ਸੁਗੰਧ ਆਏਗੀ।
ਉਹ ਕਹਿੰਦੇ ਨਹੀਂ, ਕਹਿੰਦੇ ਗੁਲਾਬ ਦਾ ਫੁੱਲ ਵੀ ਕੰਡਿਆਂ 'ਚ ਹੀ ਉੱਗਦਾ, ਉਹ ਵੀ ਇੱਕ ਵੱਡੀ ਗੱਲ ਹੈ।
ਹਾਂ ਹਾਂ ਹਾਂ, ਪਰ ਮੈਨੂੰ ਲੱਗਦਾ ਵੀ ਇਨਸਾਨ ਦੇ ਅੰਦਰ ਜ਼ਿਆਦਾ ਹੁੰਦਾ ਚੰਗਾ ਮਾੜਾ।
ਤੇ
ਤੁਹਾਨੂੰ ਉਹੀ ਚੀਜ਼ਾਂ ਸੁਸਾਇਟੀ ਵੀ ਮੈਟਰ ਕਰਦੀ ਹੈ, ਤੁਹਾਨੂੰ ਕਿੱਦਾਂ ਦਾ ਤੁਹਾਡਾ ਪਾਲਣ ਪੋਸ਼ਣ ਹੋਇਆ, ਤੁਹਾਡਾ ਕਿੱਦਾਂ ਦਾ ਹੋਇਆ। ਪਰ ਜਿਹੜੀ ਇੱਕ ਚੀਜ਼ ਹੁੰਦੀ ਵੀ ਤੁਸੀਂ ਕਹੇ ਜੀ ਤੁਹਾਡੀ ਸੋਚ ਕੀ ਆ। ਹੁਣ ਮੈਂ ਆਪਾਂ ਛੋਟੀ ਜਿਹੀ ਗੱਲ ਖਤਮ ਕਰਾਂ ਵੀ ਜੇ ਮੰਨ ਲਓ ਇੰਸਟਾ ਯੂਜ਼ ਹੈ ਜਾਂ ਕੋਈ ਵੀ ਚੀਜ਼, ਕੋਈ ਵੀ ਸੋਸ਼ਲ ਐਪ ਯੂਜ਼ ਹੈ, ਤੁਸੀਂ 90% ਦੇਖੋਗੇ ਜਿਹੜੇ ਬੰਦਿਆਂ ਨੂੰ ਮਿਊਜ਼ਿਕ ਦਾ ਸ਼ੌਂਕ ਹੈ ਨਾ, ਉਹ ਜ਼ਿਆਦਾਤਰ ਮਿਊਜ਼ਿਕ ਵਾਲੇ ਪੇਜਾਂ ਨੂੰ ਫੋਲੋ ਕਰਦੇ ਆ।
ਕਰਨਗੇ।
ਜਿਹੜੇ ਰਾਈਟਰ ਹੁੰਦੇ ਆ ਉਹ ਰਾਈਟਰ ਨੂੰ ਕਰਦੇ, ਜਿਹੜੇ ਸਾਡੇ ਫੀਲਡ 'ਚ Artist ਹੁੰਦੇ ਆ ਉਹ Artist ਪੇਜਾਂ ਨੂੰ ਫੋਲੋ ਕਰਦੇ ਆ, ਉਹਨਾਂ ਨੂੰ ਬਹੁਤ ਮਿਲਦਾ ਉੱਥੋਂ।
ਹਾਂ ਹਾਂ, ਸੋਸ਼ਲ ਮੀਡੀਆ ਤਾਂ, ਹਾਂ, ਸੋਸ਼ਲ ਮੀਡੀਆ ਤੇ ਹੁਣ ਟ੍ਰੈਂਡ ਇਹਦਾ ਹੋ ਗਿਆ, ਐਲਗੋਰਿਦਮ ਹੋ ਗਈ।
ਐਲਗੋਰਿਦਮ ਹੋ ਗਈ।
ਤੁਸੀਂ ਕੋਈ ਚੀਜ਼ ਦੇਖ ਰਹੇ ਹੋ ਤਾਂ ਉਹੀ ਤੁਹਾਡੇ ਅੱਗੇ ਅੱਗੇ ਚੀਜ਼ ਆਈ ਜਾਣੀ ਆ ਉਹ।
ਹਾਂ ਹਾਂ, ਹੁਣ ਜਿਹਨੇ ਮਾੜਾ ਕੰਟੈਂਟ ਦੇਖਣਾ ਉਹ ਮਾੜਾ ਫੋਲੋ ਕਰੇਗਾ। ਤੁਸੀਂ ਦੇਖੋਗੇ ਉਹਨਾਂ ਦੇ ਵੀ ਮਿਲੀਅਨਸ ਫੋਲੋਅਰ ਨੇ। ਜੇ ਤੁਸੀਂ ਕੋਈ ਬੈਡ ਜ਼ਿਆਦਾ ਚੱਲਦੇ ਆ, ਕਿਉਂਕਿ ਸਾਡੇ ਲੋਕਾਂ 'ਚ ਫਿਰ ਉਹ ਚੀਜ਼ ਜ਼ਿਆਦਾ ਹੈ ਨਾ, ਉਹਨਾਂ ਨੂੰ ਚਾਹੀਦਾ ਉਹ ਚੀਜ਼।
ਅਰੇ ਉਹ ਜ਼ਿਆਦਾ ਚੱਲਦੇ, ਮੈਂ ਕਹਿੰਦਾ ਉਹ ਇੱਕ ਸਿੱਕੇ ਦੇ ਦੋ ਪਹਿਲੂ ਹੋ ਗਏ। ਹਾਂ, ਇੱਕ ਸਿੱਕੇ ਦੇ ਦੋ ਪਹਿਲੂ ਹੋ ਗਏ।
ਦੋ ਪਹਿਲੂ ਹੋ ਗਏ, ਇਹ ਦੋ ਪਹਿਲੂ ਹਮੇਸ਼ਾ ਰਹੇ ਨੇ ਤੇ ਰਹਿਣਗੇ।
ਠੀਕ ਹੈ, ਤੇ ਆਪਣੇ ਕੋਲ ਸਮਾਂ ਘੱਟ ਹੈ ਵੀਰ ਜੀ, ਜਾਂਦੇ ਜਾਂਦੇ ਕੋਈ ਗੱਲ ਕਹਿਣੀ ਚਾਹੁੰਦੇ ਹੋ ਆਰਟ ਦੀ ਲਾਈਨ ਦੇ ਵਿੱਚ ਕੋਈ?
ਜੀ ਜੀ। ਆਰਟ ਦੀ ਲਾਈਨ 'ਚ ਤਾਂ ਮੈਂ ਇਹੀ ਗੱਲ ਕਹੂੰਗਾ ਜੀ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਜਿਹੜੀ ਚਿੱਤਰਕਲਾ ਉਹ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਸੀ, ਖਾਸ ਕਰ ਸਾਡੇ ਪੰਜਾਬ ਦੇ ਵਿੱਚ, ਅਤੇ ਕਿਸੇ ਨਾ ਕਿਸੇ ਤਰੀਕੇ ਨਾਲ ਬਹੁਤ ਅਕੈਡਮੀਜ਼ ਬਹੁਤ ਜ਼ੋਰ ਲਾ ਰਹੀਆਂ ਨੇ, ਅਤੇ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਖੁਸ਼ੀ ਹੁੰਦੀ ਹੈ ਕਿ ਲੋਕਾਂ ਦੇ ਘਰੇ ਕੈਨਵਸ ਜਾਣ ਲੱਗ ਗਿਆ, ਲੋਕਾਂ ਦੇ ਘਰੇ ਰੰਗ ਜਾਣ ਲੱਗ ਗਏ।
ਹੂੰ
ਉਹ ਕਿਸੇ ਵੀ ਵੇ ਨਾਲ ਹੋ ਗਏ, ਬੇਸ਼ੱਕ ਵਿਆਹਾਂ 'ਚ ਹੋ ਗਏ।
ਹੂੰ
ਅਤੇ ਮੈਂ ਆਉਣ ਵਾਲੇ ਬੱਚਿਆਂ ਨਾਲ ਵੀ ਜਿਹੜੇ, ਕਿਉਂਕਿ ਮੈਂ ਟੀਚਰ ਦੇ ਤੌਰ 'ਤੇ ਵੀ ਕੰਮ ਕਰ ਰਿਹਾ ਚੰਡੀਗੜ੍ਹ ਦੇ ਵਿੱਚ, ਤਾਂ ਮੈਂ ਬਹੁਤ ਸਾਰੇ ਸਟੂਡੈਂਟਸ ਨੂੰ ਜੋ ਘਰੇ ਕਰਦੇ ਆ, ਮੈਂ ਦੱਸਣਾ ਚਾਹੂੰਗਾ ਵੀ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਰਹਿ ਕੇ ਆਪਣੇ ਪੰਜਾਬ ਦੇ ਵਿੱਚ ਕੰਮ ਕਰੋ, ਮਿਹਨਤ ਕਰੋ, ਸਭ ਕੁਛ ਮਿਲਦਾ ਜੀ ਇੱਥੇ।
ਹੂੰ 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 ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵੀਰ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਸ਼ੁਕਰੀਆ।
ਸੋ ਇਸ ਪੋਡਕਾਸਟ ਵਿੱਚ ਇੰਨਾ ਹੀ, ਧੰਨਵਾਦ।